ਹਾਂ, ਇਹ ਬੰਦੇ ਤਾਂ ਜਾਗਦੇ ਆਪਣੇ ਪਿੰਡ ਦੇ, ਪਤਾ ਤਾਂ ਲੱਗ ਗਿਆ। ਦਰਖਤਾਂ ਨੂੰ ਅੱਗ ਚੜੀ ਪਈ ਆ ਯਾਰ, ਅੱਗ ਚੜੀ ਵਾਲੀ ਆ ਦੇਖ। ਓਏ ਹਵਾ
ਇਹ ਰੁਕਣੀ ਵੀ ਨਹੀਂ, ਪਾਣੀ ਨਾ ਭਾਵੇਂ ਪਾਣੀ ਪਾ ਲੈਣਾ, ਹੁਣ ਕੁਛ ਕਰਨਾ। ਉਹ ਦੇਖ ਚੜ ਗਈ, ਹੋਰ ਵੱਧ ਗਈ।
ਆ ਦੇ, ਉਹ ਦੇ, ਉਹ ਦੇ, ਫੇਰ ਚੜ ਗਈ ਅੱਗ, ਚੜ ਗਈ। ਓ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ ਬਾਬਾ ਜੀ। ਫਾਇਰ ਬ੍ਰਿਗੇਡ ਵੀ ਵਿਚਾਰੀ ਕੀ ਕਰੂ, ਇੱਕ ਤਾਂ ਗੱਡੀ ਆ ਫਾਇਰ ਬ੍ਰਿਗੇਡ ਵਾਲਿਆਂ ਦੀ।
ਦੀ ਗੱਡੀ ਖੜੀ ਬਹੁਤ ਫਿਰਦੇ ਲੋਕ ਯਾਰ, ਉਹ ਟਰੈਕਟਰ ਵੀ ਰਹਿ ਗਿਆ।
ਬਾਹਲੀ ਅੱਗ ਆ। ਉੱਤਰ ਕੇ ਦੇਖਦੇ ਆ, ਖੜ ਜਾਓ, ਆ ਜਾਓ।
ਉਹ ਟਾਕੀ ਦਾ ਖੋਲਦੀ ਨਹੀਂ
ਹਵਾ ਹੀ ਬਹੁਤ ਆ ਓਏ ਇੱਥੇ, ਦਰਖਤ ਦਰੁਖਤ ਨਾ ਮਾਮਾ ਡੱਗ ਪਏ ਓਏ। ਅੱਗ ਚੜੀ ਵਾਲੀ ਆ ਦੇਖ।
ਨਜਾਇਜ਼ ਤੇਜ਼ ਕੰਮ। ਉੱਪਰ ਨੂੰ ਵੀ ਜਿਹੜੀ ਲੱਗ ਗਿਆ ਉਹਦਾ ਉਹ ਬਾਹਲੀ ਆ ਯਾਰ, ਨਜਾਇਜ਼ ਆ। ਪਰ ਇੱਥੇ ਗੁੱਜਰਾਂ ਦੇ ਘਰ ਨਹੀਂ ਓਏ, ਗੁੱਜਰਾਂ ਦੇ ਘਰ ਆ ਯਾਰ।
ਓਏ ਆਹੋ, ਘਰ ਵੀ ਹੈਗੇ ਆ ਇੱਧਰ।
ਇੱਧਰ ਬਾਹਲੀ ਆ ਆਪਣੇ ਉਹਦੇ ਤੋਂ ਤਾਂ ਕੀ ਆਹ ਆਪਣੇ ਪਿੰਡ ਵਾਲਿਆਂ ਦਾ ਨਹੀਂ ਉਹ ਕੀਤਾ।
ਹਾਂ,
ਪੈਲਸ ਤੋਂ ਪਿੱਛੇ,
ਜਾ ਬੈਠਾ, ਚੱਲ ਜਾਂਦੇ ਦਾ
ਗਾਂ ਦੇਖ ਕੇ ਆਉਣੀ ਆ, ਢੇਰ ਵੀ ਬਾਹਲੀ ਪਗੀ ਜਾਂਦੀ ਆ ਯਾਰ,
ਖੜਦਾ ਨਹੀਂ ਸਹੀ ਨਹੀਂ।
ਬਾਹਲੀ ਤੇਜ਼ ਆ ਓਏ ਹਵਾ।
ਇਹ ਰੁਕਣੀ ਵੀ ਨਹੀਂ, ਪਾਣੀ ਨਾ ਭਾਵੇਂ ਪਾਣੀ ਪਾ ਲੈਣਾ, ਹੁਣ ਕੁਛ ਕਰਨਾ। ਉਹ ਦੇਖ ਚੜ ਗਈ, ਹੋਰ ਵੱਧ ਗਈ, ਵੱਧ ਗਈ ਅੱਗ।
ਆ ਦੇ, ਉਹ ਦੇ, ਉਹ ਦੇ, ਫੇਰ ਚੜ ਗਈ ਅੱਗ ਓਏ, ਅੱਗ ਚੜ ਗਈ ਹੁਣ। ਓਏ ਆਹ ਦੇ ਇੱਧਰ ਨੂੰ ਆਈ ਜਾਂਦੀ ਓਏ, ਇੱਥੇ ਟਾਂਕਰ ਖੜਾ ਨਾ, ਟਾਂਕਰ ਖੜਾ ਬਾਈ, ਤਾਂ ਆਈ ਜਾਂਦੀ ਆ ਇੱਧਰ ਨੂੰ।
ਧੂੰਆਂ ਤਾਂ ਬਈ ਇੱਥੇ ਤੱਕ ਆਉਂਦਾ।
ਧੂਆਂ ਤਾਂ ਆ ਗਿਆ, ਦੇਖ ਕੇ
ਆ ਸੈਲਰ ਦੇ ਪਿੱਛੇ ਵਾਲੀ ਆ, ਦੇਖੀ ਪੈਲਸ ਦੇ ਪਿੱਛੇ।
ਆ ਮੈਂ ਕਹਿੰਦਾ ਪੈਲਸ ਆ।
ਦੇਖ ਕੇ ਚੱਲਿਓ ਬਾਈ ਬਣੇ ਆ।
ਨਹੀਂ, ਆਪਾਂ ਘੁਮਾ ਲੈਣੀ ਆ ਗੱਡੀ ਇੱਥੋਂ ਯਾਰ, ਦੇਖ ਕੇ।
ਆਹੋ, ਬਾਹਲਾ ਨਾ ਆਪਾਂ ਗਾਂਹ ਨਹੀਂ ਜਾਣਾ ਬਾਹਲਾ।
ਦਰਖਤ ਵੀ ਡਿੱਗਣਗੇ ਯਾਰ, ਦਰਖਤਾਂ ਦਾ ਵੀ।
ਦਰਖਤ ਡਿੱਗੀ ਹੋਈ ਜਾਂਦੇ ਆ। ਉਹ ਦੇਖ ਤੂੰ, ਦੇਖ ਮੂਹਰੇ ਕਿਉਂ
ਪਿੱਛੇ ਕੁੱਪ ਕੁੱਪ ਹੋਊ ਯਾਰ।
ਆ ਪੋਲ ਹੋ ਗਏ ਪੈਲਸ ਦੇ ਮਗਰਲੇ ਪਾਸੇ ਦੇ।
ਉਹ ਦੇ ਅੱਗ ਤਾਂ ਹਟਦ ਹੋਈ ਨਹੀਂ, ਅੱਗ ਰੁਕਣੀ ਨਹੀਂ।
ਆ ਰਾਹ ਤਾਂ ਉਰੇ ਆ ਗਿਆ ਯਾਰ।
ਉਹ ਵਿੱਚ ਲੱਗੀ ਲੱਗਦੇ ਆ ਮੈਨੂੰ ਪੈਲਸ ਦੇ।
ਪੈਲਸ ਦੇ ਵਿੱਚ ਆ।
ਚੱਲ ਚੱਲ ਦੇਖ ਕੇ ਓਏ, ਆ ਰੇ ਆ ਇਹਦੇ ਪਿੱਛੇ ਆ ਓਏ, ਪਿੱਛੇ ਆ ਪੈਲਸ ਦੇ ਨਾਲ।
ਪਰਲੀ ਸਾਈਡ ਪੈਲਸ ਦੇ।
ਆ ਰੇ ਮੈਨੂੰ ਗੱਡੀਆਂ ਗੁੱਡੀਆਂ ਖੜੀਆਂ ਲੱਗਦੀਆਂ ਫਾਇਰ ਬ੍ਰਿਗੇਡ ਵਾਲਿਆਂ।
ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਲਾ ਦੇ ਮੈਨੂੰ।
ਹਾਂ, ਅੱਲਾ, ਅੱਗ ਹੈ ਹੀ ਬਾਹਲੀ ਆ, ਇਹ ਤਾਂ ਬੁਝਣੀ ਵੀ ਨਹੀਂ, ਹਵਾ ਹੀ ਇੰਨੀ ਆ ਯਾਰ, ਕਿੱਥੇ ਰੋਕ ਲੂ।
ਨਜਾਇਜ਼ ਆ ਕੰਮ ਤਾਂ। ਆ ਦੇ ਆ ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਖੜੀ।
ਫਾਇਰ ਬ੍ਰਿਗੇਡ ਵੀ ਵਿਚਾਰੀ ਕੀ ਕਰੂ, ਇੱਕ ਤਾਂ ਗੱਡੀ ਆ ਫਾਇਰ ਬ੍ਰਿਗੇਡ ਵਾਲਿਆਂ ਦੀ, ਇੱਕ ਹੁਣ ਕਿੰਨੇ ਕੁ ਨੂੰ ਰੋਕੂਗੀ ਗਾ ਦੱਸ।
ਆ ਤਾਂ ਪਹਿਲਾਂ ਇਹਨਾਂ ਨੇ ਗਿੱਲਾ ਕਰਤਾ ਬਈ।
ਹਾਂ,
ਆ ਗਈ ਅੱਗ ਤਾਂ।
ਇਹ ਅੱਗ ਬਾਈ ਉਹਨਾਂ ਨੇ ਜਾਂ ਤਾਂ ਗਾਂਹ ਕਰ ਲਾ ਜਾਂ
ਆ ਗਾਂਹ ਕੀ ਕਰਨਾ?
ਗਾਂ ਤਾਂ ਫਿਰ
ਇੱਥੋਂ ਦਾ ਬੁਝਾਤੀ ਯਾਰ, ਇਹ ਦੇ ਬੁਝਾਤੀ ਇੱਥੋਂ ਦਾ ਬਾਈ ਉਹਨਾਂ ਨੇ।
ਤੂੰ ਉੱਤਰ ਕੇ।
ਫਾਇਰ ਬ੍ਰਿਗੇਡ ਵਾਲੇ ਵਿਚਾਰੇ ਲੱਗੇ ਵੇ ਆ ਯਾਰ।
ਚੰਗਿਆੜੇ ਆਉਂਦੇ ਤਾਂ ਹੀ ਕਹਿੰਦਾ ਮੈਂ ਗੱਡੀ ਆ
ਹਾਂ।
ਆ ਰੇ ਸੜਕ ਟੱਪ ਜਣੀ ਸੀ ਗਾਂਹ, ਸੈਲਰ ਨੂੰ ਵੀ ਖਤਰਾ ਸੀ ਬਾਈ, ਤਾਂ ਹੀ ਇਹਨਾਂ ਨੇ ਪੂਰ ਬੁਝਾਤੀ, ਸੈਲਰ ਨੂੰ ਵੀ ਖਤਰਾ ਸੀ ਗਾਂਹ।
ਨਹੀਂ, ਉਹ ਤਾਂ ਪਿੱਛੇ ਕਰ ਆਹ ਸੈਲਰ ਦਾ ਪੂਰਾ ਫੜ।
ਆਹਾ ਟੂਰਨਾਮੈਂਟ ਦੇ ਇੰਨੇ ਇੰਨੇ ਪੈਸੇ ਲਾਉਂਦੇ ਕਿਸੇ ਨੇ 50 ਯਾਰ 4 ਕਰੋੜ ਲਾਤਾ, 5 ਕਰੋੜ ਲਾਤਾ, ਇਹ ਚੀਜ਼ਾਂ ਬਣਾਉਣ।
ਸਹੀ ਗੱਲ ਆ, ਹਰੇਕ ਪਿੰਡ 'ਚ ਇੱਕ ਹੋਣੀ ਚਾਹੀਦੀ ਆ ਬਾਈ।
ਆ ਦੇਖੋ ਮਗਰ ਬਿੱਲੂ।
ਹਾਂ,
ਨਹੀਂ, ਭਾਵੇਂ ਨਾਲ ਦੇ ਪਿੰਡਾਂ 'ਚ 15-20 ਕਿਲੋਮੀਟਰ ਦੇ ਵਿੱਚ ਵਿੱਚ ਹੋਵੇ।
ਆਹੋ
ਨਹੀਂ 15 ਵੀ ਵਾਲਾ ਮੰਮੂ, ਹਰੇਕ ਪਿੰਡ ਜਿੱਥੇ ਯਾਰ ਆਪਾਂ ਗਰਾਹੀ ਕਰਕੇ ਆਪਾਂ ਟੂਰਨਾਮੈਂਟ ਤਾਂ ਇੰਨੇ ਇੰਨੇ ਤਕੜੇ ਕਰਾਈ ਜਾਂਦੇ, ਸਹੀ ਗੱਲ ਆ
ਹਰੇਕ ਪਿੰਡ ਦੀ ਚਾਹੀਦੀ।
ਹੁਣ ਜਿੰਨਾ
ਚੀਜ਼।
ਸੇਫਟੀ ਆ ਚੀਜ਼ ਦੀ ਜ਼ਰੂਰੀ ਆ, ਤਨਖਾਹ ਲੱਗੀ ਹੋਵੇ ਬੰਦੇ ਨੂੰ।
ਦਾ ਕੋਈ ਨੁਕਸਾਨ ਹੋਇਆ ਨਹੀਂ, ਜਿੰਨਾ
ਚਾਹੇ ਪੰਜਾਂ ਪਿੰਡਾਂ 'ਚ ਇੱਕ ਹੋਵੇ,
ਹਾਂ, ਆ ਉਹੀ ਫਿਰ ਪੰਜਾਂ
ਹਾਂ, ਚੌਂ ਪੰਜਾਂ
ਦਾ ਕੋਈ
ਪਿੰਡਾਂ
ਪਿੰਡਾਂ
ਨੁਕਸਾਨ
ਚਾਹੀਦੀ ਆ ਇਹ।
ਨੂੰ।
ਹੋਇਆ ਭੈਣ, ਉਹਨਾਂ ਨੂੰ ਇਕੱਠਾ ਕਰਕੇ ਮੁਆਵਜ਼ਾ ਦੇਣ ਯਾਰ ਹੁਣ।
ਇੱਕ ਬਹੁਤ ਆ।
ਸਹੀ ਗੱਲ ਆ
ਮੈਂ ਕਹਿੰਦਾ ਲੋਕ ਹੀ ਹੁਣ ਪਿੰਡਾਂ ਦੇ ਹੁਣ ਆਏ ਆ ਬਾਈ।
ਬਾਈ, ਪਤਾ ਹੀ ਹੋਣ ਲੱਗਿਆ ਹੋਣਾ।
ਹੈ ਆਹ ਦੇ ਬਾਈ ਹੁਣੀ ਤੁਰੇ ਆਉਂਦੇ ਆ।
ਉਹ ਆਪਾਂ ਵੀ ਹੁਣ ਫਿਲਮ ਦੇਖ ਕੇ ਆਪਾਂ ਨੂੰ ਲੱਗਿਆ ਵੀ ਉਹ ਲਾਲੀ ਜੀ ਚੜੀ ਵੀ ਆ, ਤਾਂ ਆ ਗਏ ਆਪਾਂ।
ਮੈਂ ਕਿਹਾ, ਆਪਣੇ ਪਿੰਡ ਵੀ ਲੱਗੀ ਹੋਈ ਆ ਲੱਖੇ ਵਾਲੇ ਰਾਹ ਤੇ ਕਹਿੰਦੇ।
ਆਪਾਂ ਤਾਂ ਨਾ ਆਓ, ਆਪਣੇ ਪਿੰਡ ਵੀ ਲੱਗੀ ਆ। ਆਹ ਤਾਂ ਹੁਣ ਸੀਲੋ ਵਾਣੀ ਸਾਰਾ ਹੀ ਇਹਨੇ ਤਾਂ ਅੱਗ ਨੇ ਲਵੇਟ ਚ ਲੈ ਲਿਆ ਬੱਸੀਆਂ ਸੀਲੋ ਵਾਣੀ ਆ।
ਇਹਨੇ ਤਾਂ ਅੱਗ ਲਵੇੜ ਲਿਆ। ਆ ਤੂੰ ਸ਼ੁਕਰ ਕਰ ਹਜੇ ਖੋਲ ਕੇ ਲਾਉਂਦੇ ਹੋਣਗੇ।
ਤਾਂ ਹੀ ਬਾਈ ਆ ਸੈਲਰ ਦਾ ਕਰਕੇ ਉੱਥੇ ਖੜਾਏ ਵੇ ਆ ਬੰਦੇ, ਫਾਇਰ ਬ੍ਰਿਗੇਡ ਤਾਂ ਹੀ ਖੜੀ ਆ ਸੈਲਰ ਦਾ ਕਰਕੇ।
ਅਜੇ ਪਾਣੀ ਲਈ ਆਉਂਦੇ ਆ।
ਆ ਦੇ ਨਹੀਂ ਹੁਣ ਟਰੈਕਟਰ ਟਰੂਟਰ ਆਉਣ ਲੱਗਿਆ ਤੇ ਲਿਆਇਆ ਬਾਈ ਟਰੈਕਟਰ।
ਮੈਂ ਕਹਿੰਦਾ
ਹੁਣ ਇੱਕ ਤਾਂ ਵੱਜਿਆ ਪਿਆ ਵਾ ਯਾਰ, ਕਿਸੇ ਨੂੰ ਪਤਾ ਹੀ ਨਹੀਂ ਕੀ ਪਤਾ। ਹੁਣ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ, ਹੋਕੇ ਆਈ ਜਾਂਦੇ ਆ, ਉਵੇਂ ਉਵੇਂ ਲੋਕ ਆਈ ਜਾਂਦੇ ਆ। ਉਹਦੇ ਅੱਗ ਦਾ ਭਾਂਬੜੀ ਵਾਲੇ ਆ, ਉਹਦਾ ਬੁਝਣੀ ਨਹੀਂ ਹਜੇ ਨਹੀਂ ਬਹੁਤੀ, ਹਵਾ ਹੀ ਵਾਲੀ ਆ ਇੱਕ ਨਾਲ ਬਾਈ।
ਯਾਰ ਟਾਂਗਰ ਆ, ਜੇ ਕਿਤੇ
ਯਾਰ ਆਪਣੇ ਲੋਕ
ਹਾਂ,
ਕਣਕ ਹੁੰਦੀ ਫੇਰ ਬੜਾ ਔਖਾ ਏ,
ਵੀ ਆ ਜਿਹੜੇ ਅੱਗਾਂ ਲਾ ਦਿੰਦੇ ਆ।
ਉਹ ਸਹੀ ਗੱਲ ਆ ਲੋਕ।
ਫੇਰ ਨਹੀਂ ਸੀ ਖੜਨੀ।
10 ਦਿਨ ਹੋਰ ਹੋਏ, ਸਭ ਦੀ ਤੂੜੀ ਬਣ ਜਾਣੀ।
ਹਾਂ, ਉਹੀ ਤਾਂ ਗੱਲ ਆ। ਆਹ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਉਵੇਂ ਉਵੇਂ ਅਗਲਾ ਆਈ ਜਾਂਦਾ। ਬਾਕੀ 12:30 ਦਾ ਹੋਏ ਪਏ ਆ ਯਾਰ, ਹੁਣ ਤਾਂ ਸੁੱਤੇ ਪਏ ਹੋਣੇ।
ਹਵਾ ਦੱਸਦੀ ਆ ਨਿਕਲਦਾ ਨੂੰ ਗੱਡੀ ਚੋਂ ਬਾਹਰ ਬਈ।
ਹਾਂ, ਹਵਾ ਤਾਂ ਦੱਸਦੀ ਆ, ਬਾਹਲੀ ਤੇਜ਼ ਆ ਹਵਾ। ਤੇ ਉਹ ਦੇਖ ਲੈ ਜਿਹੜਾ ਉਹ ਪੰਪ ਆ, ਉੱਥੇ ਵੀ ਪਹਿਲਾਂ ਤਿਆਰੀ ਕਰੀ ਬੈਠੇ ਆ ਉਹ ਪੂਰੀ।
ਉਹ ਤਾਂ ਉਹ ਪੁਲਿਸ ਵਾਲੇ ਪਹਿਲਾਂ ਹੀ ਗੱਡੀ ਖੜਾਈ ਹੋਈ ਯਾਰ, ਤੇ ਉੱਥੇ ਪਾਣੀ ਛੱਡਿਆ ਹੋਇਆ ਉਹਨਾਂ ਦਾ।
ਹਾਂ, ਉੱਥੇ ਪੁਲਿਸ ਵੀ ਖੜੀ ਆ, ਪਾਣੀ ਵੀ ਉਹਨਾਂ ਨੇ ਛੱਡਤਾ।
ਹਾਂ
ਕੋਈ ਪਤਾ ਨਹੀਂ ਯਾਰ, ਜੇ ਪੰਪ ਨੂੰ ਲੱਗ ਗਈ ਤਾਂ ਨੁਕਸਾਨ ਤਾਂ ਨੁਕਸਾਨ।
ਹਾਂ, ਪੰਪ ਨਾਲ ਨਾਲ ਤਾਂ ਪੰਪ ਦੂਜਾ ਵੀ ਨਾਲ ਹੀ ਆ ਗਿਆ ਪੰਪ।
ਹਾਂ, ਦੂਜਾ ਵੀ ਨਾਲ ਹੀ ਆ ਉਹਨੂੰ ਵੀ।
ਉਹ ਪੰਪ ਜੋ ਹੈ ਕਿੰਨਾ ਵਾ, ਡੀਜ਼ਲ ਕਿੰਨਾ ਵਾ,
ਡੀਜ਼ਲ ਪੈਟਰੋਲ
ਡੀਜ਼ਲ ਤੇ ਪੈਟਰੋਲ ਉਹ ਤਾਂ ਬਰੂਦ ਆ,
ਪੈਟਰੋਲ ਕਿੰਨਾ ਰੂਹ ਦਾ।
ਬਰੂਦ ਆ ਤਾਂ ਨਾਲ ਹੀ ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਕੀ ਹੋ ਗਿਆ।
ਪੈਟਰੋਲ ਨੇ ਤਾਂ ਉਹਦੀ ਖੜਕਾ ਦੇਣਾ ਤੋਂ ਜ਼ਿਆਦਾ
ਪਿੰਡ ਕਈ ਚੱਕ ਦੂ ਉਹਦਾ ਨਾਲ ਦੇ। ਤੇ ਲੈ ਹਨੇਰੀ ਲੈ, ਇਹ ਕਿਤੇ ਹਟਣਾ ਨਾ ਲੈਂਦੀ ਹੈ, ਕਿੰਨੀ ਤੇਜ਼ ਆ ਲੈ ਲੈ। ਬਾਕੀ ਇੱਕ ਗੱਲ ਹੋਰ ਆ, ਮੰਡੀਆਂ 'ਚ ਕਣਕ ਵੀ ਪਈ ਆ ਬਾਈ। ਲੈ
ਵਧੂ ਇੱਧਰ ਨੂੰ ਆ ਜਾ ਫਿਰ ਵੀ।
ਕਣਕ ਪਈ ਆ ਮੰਡੀਆਂ 'ਚ ਵਿਚਾਰੇ, ਔਖਾ ਹੀ ਆ। ਆਪਾਂ ਤਾਂ ਕਹਿੰਦੇ ਆ ਕਾਬੂ ਹੋ ਜੇ ਤਾਂ ਠੀਕ ਆ, ਕਾਬੂ ਕਰ ਤਾਂ ਲੈਣੀ ਆ ਬਾ ਮਾੜੀ ਜੇ ਉੱਥੇ ਲੋਕ ਆ ਜਾਣ ਨਾ ਹੋਰ, ਜੇ ਟਰੈਕਟਰ ਆ ਜਾਣ ਥੋੜੇ ਜੇ, ਉਹ ਮੂਹਰੇ ਮੂਹਰੇ ਬਾਹ ਦੇਣ ਬਾਈ, ਫੇਰ ਕੰਮ ਉਹਨੇ ਲੋਟ ਆਉਣਾ।
ਹਵਾ ਖੜੇ ਹਵਾ ਖੜ ਜੇ ਨਾ ਥੋੜੀ। ਹਾਂ, ਮੂਹਰੋਂ ਬਾਹ ਦੇਣਾ।
ਆ ਉਹਦੇ ਲਾਸਕਣ ਵੀ ਲੱਗ ਗਿਆ, ਰੱਬ ਵੀ ਲਾਸਕਣ ਲੱਗ ਗਿਆ ਮੱਲਾ।
ਦਸ ਦਾ ਬੜਾ ਜ਼ਿਆਦਾ ਨਜਾਇਜ਼ ਆ ਤਾਂ।
ਨੇਰੀ ਦੇਖ ਲੈ, ਉਹ ਦੇਖ ਕਿਉਂ ਤਾਂ ਰਾਜਸਥਾਨ ਹੀ ਬਣਿਆ ਪਿਆ ਅੱਜ ਨੇਰੀ ਵਾਲਾ ਤਾਂ ਕੰਮ। ਆਪਣੇ ਪਿੰਡ ਦਾ ਮਤਲਬ 7:30 ਵਜੇ ਲੱਗੀ ਵੀ ਆ ਨਾ ਅੱਗ।
ਬਹੁਤ ਟਾਈਮ ਦੀ ਨਹੀਂ, 7:30 ਵਜੇ ਉਹ ਤਾਂ ਲਾਈ ਸੀ ਉਦੋਂ
ਹਾਂ, 7:30 ਦੀ ਕਹਿੰਦੇ ਆਪਣੇ ਲੱਖ
ਉਹ ਕਿਸੇ ਨੇ ਲਾਈ ਸੀ,
ਬਾਅਦ
ਉਦੋਂ ਲਾਈ ਸੀ ਤਾਂ
ਉਹ ਬਾ ਲਾਈ ਸੀ, ਉੱਥੋਂ ਚੜ ਗਈ।
ਉਹ ਲਾਈ ਵੀ ਚੜੀ ਵੀ ਅੱਗ ਆ ਬਾਅਦ ਚ।
ਉਹ ਉੱਥੋਂ ਬਾਅਦ ਚੜ ਗਈ ਹੋਣੀ ਆ ਯਾਰ, ਹਨੇਰੀ ਆ ਗਈ ਨਾ। ਪਹਿਲਾਂ ਉਦੋਂ ਤਾਂ ਹੈ ਨਹੀਂ ਸੀ ਨਹੀਂ।
ਐਵੇਂ ਨਾ ਕੀ ਤੂੜੀ ਤਾੜੀ ਘੱਟ ਬਣੀ ਕਰਕੇ ਲਾਂਗਾ ਖੜਾ ਵਾਲਾ।
ਲਾਂਗਾ ਖੜਾ ਬਹੁਤ ਆ ਤਾਂ ਉਹ ਉਹਦੇ ਲੱਗੀ ਹੋਈ, ਉਹ ਦੇਖ ਲਾਲੀ
ਹਾਂ ਹਾਂ, ਉਹ ਦੇ ਬਈ ਆਪਣੇ ਵੀ ਹੈਗੀ ਆ ਹਜੇ,
ਓਏ ਹੈਗੀ ਆ
ਹੈਗੀ ਆ ਬਹੁਤ ਆਪਣੇ ਵੀ ਬਾਈ,
ਆਪਣੇ ਵੀ ਹੈਗੀ ਆ। ਚੱਲ ਗਾਂਹ ਜਾ ਕੇ ਚੱਲ ਦੇਖੀ ਆਪਣੇ ਪਿੰਡ ਹੈਗੀ ਆ ਕਿੰਨੀ ਕੁ ਲੱਗੀ ਵੀ ਆ ਲਾਲੀ ਕਿੰਨੀ ਆ।
ਆਪਣੇ ਪਿੰਡ ਦਾ ਬਹੁਤ ਹੈਗੀ ਆ ਆਪਣੇ।
ਸਹੀ ਗੱਲ ਆ, ਚੱਲ
ਹਾਂ, ਉਹ ਦੇ ਓਏ ਮਾਣੂ ਇੱਧਰ ਆ, ਮਾਣੂ ਮੱਲੀ ਨੂੰ ਨਾ।
ਆਪਣੇ ਇਧਰਲੇ ਪਾਸੇ ਲਾਲੀ ਬਹੁਤ ਜ਼ਿਆਦੇ।
ਹਾਂ ਲੈ ਕੇ ਚੱਲੋ।
ਮਾਣੋ ਗਲੀ ਸਾਈਡ ਵੀ ਆ। ਪਹਿਲਾਂ ਲੱਖੇ ਵਾਲੇ ਰਾਹ ਤੇ ਹੀ, ਹੁਣ ਮੇਰੇ ਖਿਆਲ ਨਾਲ ਮਾਣੋ ਗਲੇ ਰਾਹ ਤੇ ਵੀ ਟੱਪ।
ਓਏ ਟੱਪ ਗਿਆ ਓਏ, ਪੂਰੇ ਸਾਰੇ ਰਾਹ ਲੱਗਦੇ ਆ ਉਧਰ ਆਪਣੇ।
ਹੈਂ ਲੱਖੇ ਵਾਲੇ ਦੇ ਉਹ ਦੇ ਓਏ, ਉਹ ਦੇ
ਆਹ ਉਹਦੇ ਲੱਗੀ ਵੀਰੇ, ਉਹ ਉਹਦੇ
ਹਾਂ, ਸਕੂਲ
ਲੱਗੀ ਵੀ।
ਦਮਦਮਾ ਠਾੜ ਵਾਲਾ ਰਾਹ ਓਏ,
ਕੋਲੇ ਆ ਓਏ, ਦੰਦਮਾ ਠਾੜ ਕੋਲੇ
ਹਾਂ ਨਹੀਂ, ਪਿੰਡ ਤਾਂ ਸਾਰਾ ਜਗੀ ਜਾਂਦਾ ਯਾਰ।
ਇੱਥੋਂ ਇਦੂ ਗਾਂਹ ਪਤਾ ਲੱਗੂ ਤੈਨੂੰ। ਆਹ ਨਹੀਂ, ਉਹ ਦੇਖ।
ਉਹ।
ਉਹ ਦੇ ਲੱਗੀ ਵੀ ਆ।
ਯਾਰ ਇੱਧਰ ਤੇਜ ਕੇ ਘਰਾਂ ਲਈ ਤਾਂ ਪਹੁੰਚੀ ਵੀ ਫਿਰਦੀ ਅੱਗ ਓਏ।
ਹਾਂ, ਉਹਦੇ ਮਗਰ ਦੇ ਨਹੀਂ ਨਹੀਂ ਲਾਲੀ ਦੀ
ਘਰ ਵੀ ਹੈਗੇ ਉਹਨਾਂ ਦੇ।
ਘਰ ਵੀ ਹੈਗਾ ਉੱਥੇ, ਬੰਦਾ ਵੀ ਹੈ ਨਹੀਂ ਕੋਈ ਮੰਮਾ।
ਹਾਂ, ਸੁੱਖੇ ਕੇ
ਆਹ ਦੇਖ ਟਾਹਣੀਆਂ ਓਏ,
ਦੇਖੀ ਦੇਖੀ ਦੇਖੀ,
ਸੜਕ ਤੇ ਆਇਆ ਪਿਆ ਕੰਮ।
ਉਹ ਚਾਰੇ ਪਾਸੇ ਘੁੰਮ ਗਈ ਅੱਗ ਮੱਲਾ।
ਪਿੰਡ ਦੇ ਚਾਰੇ ਪਾਸੇ ਅੱਗ ਆ।
ਹਵਾ ਜਾਂਦੀ ਦੇਖਦੇ ਹਵਾ ਉਧਰ ਨੂੰ ਘੁੰਮ ਗਈ।
ਉਹਦੇ ਆਈ ਵੀ ਆ,
ਓਹੋ,
ਉਹ ਲੈਣ ਬਣੀ ਪਿਆ
ਹਵਾ ਦਾ ਰੁੱਖ ਬਦਲ ਗਿਆ ਨਾ, ਘੁੰਮ ਗਈ,
ਹਾਂ, ਹਵਾ ਨੱਕ
ਲੈਣ। ਓਏ ਉਹਦਾ ਪਿੰਡ ਤੇ ਬਚ ਕੇ ਦੇ ਗਿਆ, ਆਹ ਦੇ ਘਰ ਆ ਗਏ ਪਿੰਡ
ਪਿੰਡ ਬਚ ਗਿਆ।
ਉਹ ਦੇ ਓਏ,
ਦੇ।
ਓਏ ਓਏ ਉਹਨਾਂ ਦੇ ਕੱਟੇ ਵਾਲਿਆਂ ਦੇ ਘਰਾਂ ਲਈ ਆ ਬਈ।
ਓਏ ਉਹਨਾਂ ਦੇ
ਹਾਂ,
ਆ ਲੱਖਿਆਂ ਦੇ ਰਾਹ ਤੇ ਆਪਣੇ ਖੇਤਾਂ ਕੋਲੇ
ਉਹ ਦੇ
ਉਧਰ ਚਲੋ ਓਏ। ਔਰ ਉਹ ਸਾਰੇ ਹੀ ਫੈਲੀ ਵੀ ਅੱਗ ਤਾਂ
ਲੱਖੇ ਵੱਲ ਚੱਲ ਓਏ, ਉਧਰ ਹੀ ਹੋਣਗੇ ਆਪਣੇ ਪਿੰਡ ਦੇ ਤਾਂ,
ਸਾਰੇ ਹੋਣਗੇ
ਪਿੰਡ ਵਾਲੇ। ਸਹੀ ਗੱਲ ਆ, ਉਧਰ ਹੀ ਹੋਣਗੇ, ਉਧਰ ਹੀ ਚੱਲ।
ਉਧਰ ਹੀ ਹੋਣਗੇ ਫਿਰ।
ਸਹੀ ਗੱਲ,
ਉਧਰੋਂ ਹਵਾ ਇੱਧਰ, ਇੱਧਰੋਂ ਹਵਾ ਉਧਰ ਨੂੰ ਜਾਂਦੀ ਹੈ ਨਾ, ਤਾਂ ਕਰਕੇ ਉਧਰ ਸਾਰੇ
ਹਾਂ,
ਹਵਾ ਰੁੱਖ ਉਧਰ ਨੂੰ ਆ।
ਉਹ
ਚੱਲ ਉਧਰ ਹੀ।
ਪਹਿਲਾਂ ਗੇਟ ਕੋਲੇ ਹੀ ਆ।
ਉਹ ਗੇਟ ਕੋਲੇ ਆ, ਗੇਟ ਕੋਲੇ ਆ ਉਹ ਉਹਦੇ।
ਆਹੋ, ਉਹਦੇ ਸਾਰੀ ਆ ਯਾਰ।
ਉਹ ਜਦੋਂ ਦੱਸਦਾ ਜਦੋਂ ਜਿੱਥੇ ਹਨਾ ਗੇਟ ਤੋਂ ਗਾਹਾਂ ਉਹਨਾਂ ਦਾ ਖੇਤ ਆਗਾ ਮਿਸਤਰੀਆਂ ਦਾ, ਦੀਪੂ ਦਿਖਾਣਗਾ,
ਹਾਂ
ਦੀਪੂ ਕਾ ਘੁੱਦੂ ਕਾ
ਹਾਂ,
ਆ
ਉਹ ਤੋਂ ਗਾਹਾਂ ਅੱਗ ਲਾਈ ਵੀ ਸੀਗੀ, ਮੈਂ ਪੱਠੇ ਚੋਂ ਵੱਢ ਕੇ ਲਿਆਇਆ।
ਠੀਕ ਆ, ਉੱਥੋਂ ਹੀ ਚੜ ਗਿਆ ਫਿਰ ਕੰਮ।
ਉਹ ਮਿਹਰਬਾਨੀ ਆ ਵੀ ਜੇ ਮੀਂਹ
ਸਹੀ ਗੱਲ ਆ, ਜੇ ਮੀਂਹ ਆ ਗਿਆ ਫੇਰ ਆ, ਹਾਂ
ਆ ਜਾ ਰੱਬ ਮਿਹਰਬਾਨ ਹੋ ਗਿਆ ਨਾ ਰੱਬ, ਫੇਰ ਸਾਰੀ ਅੱਗ ਟੈਕ ਜੂ,
ਫੇਰ ਤਾਂ ਡੈਗ ਜੂ, ਨਹੀਂ ਤਾਂ ਔਖਾ ਤਾਂ ਸਾਰਾ
ਮੀਂਹ ਨਹੀਂ ਟਿਕਾਉਣੀ ਆ ਅੱਗ।
ਨਹੀਂ ਤਾਂ ਔਖਾ।
ਪਿੰਡ ਦਾ ਘੇਰੀ ਫਿਰਦੀ ਆ। ਇਹ ਬੰਦੇ ਦਾ ਜਾਗਦੇ ਆਪਣੇ ਪਿੰਡ ਦੇ, ਪਤਾ ਤਾਂ ਲੱਗ ਗਿਆ।
ਆ ਚੱਲ
ਉਹ ਦੇ ਅੱਗ
ਬੜਾ ਨਜਾਇਜ਼ ਆ
ਉਹ ਟਰੈਕਟਰ ਵੀ ਲਈ ਫਿਰਦੇ ਆ।
ਅੱਗ
ਹੈਗਾ ਟਰੈਕਟਰ
ਹਾਂ,
ਆਏ ਬੰਬ ਕੇ ਘਰਾਂ ਦੇ ਆ
ਆ
ਉਹਦਾ ਯਾਰ
ਸਾਰਾ ਬੰਬ ਕੇ ਘਰ ਵੀ ਆ
ਹਾਂ,
ਬੰਬ ਕੇ ਘਰਾਂ ਦੇ ਕੋਲ ਜਾ ਕੇ
ਗਏ।
ਸਹੀ ਗੱਲ ਆ। ਆਪਣਾ ਤਾਂ ਸਾਰਾ ਹੀ ਉਹਦੇ ਬੁੜੀਆਂ ਵੀ ਵਿਚਾਰੀਆਂ ਖੜੀਆਂ ਬਾਹਰ।
ਬੁੜੀਆਂ ਵਿਚਾਰੀਆਂ ਬਾਹਰ ਫਿਰਦੇ ਹੋਣਗੇ।
ਉਹ ਦੇਖ ਕਿਉਂ
ਘਰਾਂ ਉਹ ਤਾਂ ਅੱਗ ਪੈਂਦੀ ਆ।
ਟਰੈਕਟਰ ਤਾਂ ਉਹਦੇ ਫਿਰਦੇ ਆ ਉਹ ਵਿੱਚ
ਟਰੈਕਟਰ ਉਹ ਰੁਕਣੇ ਟਰੈਕਟਰਾਂ ਨਾਲ ਆ। ਉਹ ਦੇਖ ਕਿੰਨੀ ਤੇਜ਼ ਆ।
ਨਹੀਂ ਘਰ ਵੱਜ ਗਏ ਹੈ।
ਹਾਂ, ਓ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ ਬਾਬਾ ਜੀ। ਦੇਖ ਇਹ ਬੁਝਣੀ ਤਾਂ ਹੈ ਨਹੀਂ ਛੇਤੀ ਨਹੀਂ ਬੁਝ। ਉਹ ਦੇ ਮਾੜਾ ਜਿਹਾ ਚੱਲ ਗਾਂਹ ਨੂੰ, ਉਹਦੇ ਫਿਰਦੇ ਆ ਆਪਣੇ ਪਿੰਡ ਵਾਲੇ, ਉਹਦੇ ਗਾਂਹ ਫਿਰਦੇ ਆ ਮੱਲਾ।
ਉਹ ਦੇ ਫਿਰਦੇ, ਉਹ ਦੇ ਫਿਰਦੇ।
ਇਹ ਟੱਪੀ ਵੀ ਸੜਕ ਆ ਫਿਰ ਇਸ ਹਿਸਾਬ ਨਾਲ। ਸੜਕ ਹੀ ਟੱਪੀ ਆ ਇਹ।
ਹਾਂ ਠੀਕ ਆ।
ਸੜਕ ਟੱਪ ਕੇ ਇੱਧਰ ਨੂੰ ਆਈ ਆ।
ਤੇ ਤੈਨੂੰ ਕਹਾ ਹਵਾ ਦਾ ਇੰਨੀ ਹਵਾ ਦੀ ਗੱਲ ਨਹੀਂ ਆ।
ਆ ਦੇ ਆ ਦੇ ਆ
ਉਹ ਇੱਧਰ ਇੱਧਰ ਤਾਂ ਆਈ ਆ, ਇੱਧਰ
ਉਹ ਦੇ ਉੱਥੋਂ ਐ ਉੱਠ ਗਿਆ
ਆ ਦੇ ਆ ਦੇ ਆ ਦੇ, ਐ ਸੜਕ ਟੱਪਦੀ ਆ।
ਉਹ ਮੈਂ ਕਹਿੰਦਾ ਘੁੱਦੂ ਕੇ ਐਤਕੀ ਫੇਰ ਲੱਗ ਗਈ ਓਏ।
ਹਾਂ,
ਓਏ ਆਹ ਦੇ ਲੱਗੀ ਵੀ।
ਆ ਰਿਹਾ
ਉਹਨਾਂ ਦੇ ਖੇਤੋਂ ਹੀ ਆ ਰਹੇ ਓਏ।
ਆ ਉਹ ਆ ਦੇਖਾ ਮੋਟਰ ਦੇ ਕੋਲ ਜਮਾ।
ਓਏ ਇੱਥੇ ਰੋਕ ਓਏ, ਆ ਦਰਖਤ ਨੂੰ
ਓਏ ਰਹਿਣ ਦੇ, ਇੱਥੇ ਨਾ ਤੂੰ ਰੋਕ।
ਤੂੰ ਇੱਥੇ ਨਾਲ ਉਹ ਤੂੰ ਬੈਕ ਕਰ ਲੈ ਜਾਂ
ਓ ਯਾਰ ਤੂੰ ਇੱਥੇ ਨਾ ਰੋਕ, ਦਰਖਤਾਂ ਨੂੰ ਤਾਂ ਅੱਗ ਚੜੀ ਪਈ ਆ ਉਹਦੇ।
ਜਾਂ ਗਾਂ ਨਿਕਾਲਾ
ਫਿਰ ਪਿੱਛੇ ਕਰ। ਨਹੀਂ ਗਾਂ
ਤੂੰ ਗਾਂਹ ਨਗਾ।
ਗਾਂ ਤਾਂ ਰਹਿਣ ਦੇ।
ਓਏ
ਦਰਖਤ ਦੀ ਜੜ ਚ ਕਿੰਨੀ ਅੱਗ ਆ ਉਹਦੇ।
ਉਹਦੇ ਦਰਖਤ ਦਾ।
ਇੱਥੇ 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 ਰੋਕ ਲਾ 2 ਮਿੰਟ।
ਬੈਕ ਆ ਦੇ ਅੱਗ ਫਿਰਦੀ, ਤੂੰ ਬੈਕ ਕਰ।
ਇੱਥੇ ਹੈ ਨੀ ਗੀ ਓਏ, ਇੱਥੇ ਹੈ ਨੀ ਗੀ ਅੱਗ ਯਾਰ, ਇੱਥੇ
ਓਏ ਦੇ ਕੋਈ।
ਉਹ ਇੱਥੇ ਬਰਸੀਨ ਆ, ਬਰਸੀਨ ਆ ਇੱਥੇ।
ਦੂਰ। ਇੱਥੇ ਬਰਸੀਨ ਆ ਨਾ।
ਉੱਤਰ ਕੇ ਦੇਖ ਲੈ।
ਗੱਡੀ ਬੰਦ ਕਰਦੇ ਆ।
ਗੱਡੀ ਬੰਦ ਨਾ ਕਰ।
ਓਏ ਜਾਂ ਗੱਡੀ, ਓਏ ਐਂ ਕਰ ਓਏ, ਉਹ ਗੱਡੀ ਮਗਰ ਉਹ ਹਸਪਤਾਲ ਕੋਲੇ ਲਾ ਕੇ ਆ ਉਹਦੇ।
ਓਏ ਗੇਟ ਕੋਲੇ ਲਾਇਆ ਗੱਡੀ।
ਜਾ ਆਹ ਸਾਰੀ ਦੇਖ ਕਿਉਂ ਦਰਖਤਾਂ ਨੂੰ ਅੱਗ ਚੜੀ ਪਈ ਆ ਯਾਰ।
ਇੱਧਰ ਨੂੰ ਉਹ ਕਿਸੇ ਵਕਤ ਡਿੱਗ ਸਕਦਾ ਇਹ। ਚੜ ਗਈ ਦਰਖਤ ਨੂੰ। ਦੀਪੂ ਵਾਲੇ ਨੂੰ ਫੇਰ ਚੜ ਜਾਣੀ ਆ, ਤੂੜੀ ਨੂੰ ਚੜ ਜਾਣੀ ਆ ਉਹਨਾਂ ਦੀ।
ਲਿਪਿਆ ਤਾਂ ਨਹੀਂ ਉਹਨਾਂ ਨੇ?
ਨਹੀਂ ਲਿਪਿਆ ਹਜੇ, ਨਹੀਂ ਲਿਪਿਆ।
ਹੈ
ਉਹਦਾ ਸਾਰੀ ਅੱਗ ਲੰਘ ਗਈ ਵਿੱਚ ਦੀ ਹੋ ਕੇ।
ਨਾ ਫੇਰ
ਉਹ ਤਾਂ ਦੇਖਦਾ
ਨਹੀਂ ਨਹੀਂ ਕੋਈ
ਵਾਲਾ ਧੂਆਂ,
ਹਵਾ ਹੀ ਬੜੀ ਤੇਜ਼ ਆ।
ਹਵਾ ਹੈ। ਆਓ ਦੀਪੂ ਨੂੰ ਲਾਓ ਫੋਨ ਓਏ। ਕੀ ਅੱਗ ਤਾਂ ਉਹਨਾਂ ਦੇ ਕੁੱਪ ਨੂੰ ਪੈ ਗਈ ਓਏ। ਆ ਦੇ ਕਣੀਆਂ ਆ ਗਈਆਂ। ਇਹ ਤਾਂ ਰੱਬ ਦੀ ਮਿਹਰਬਾਨ ਹੋ ਜੇ ਆ ਜੀ ਕੁੱਪ। ਅੱਗ ਹੈ ਹੀ ਵਾਲੀ ਆ ਮੱਲਾ। ਟਰੈਕਟਰ ਤਾਂ ਖੜਾ ਉਹਨਾਂ ਉਹਦਾ ਡੈਡੀ ਹੋਊ ਦੀਪੂ ਦਾ ਓਏ, ਦੀਪੂ ਦਾ ਡੈਡੀ ਹੋਊਗਾ। ਚੱਲ ਚੱਲ ਤਾਂ ਆਉਨੇ ਆ, ਚਲੋ ਆ ਰੇ।
ਭਜਾਈ ਜਾਵੇ ਜਾਂ
ਉਹ ਇਹ ਤਾਂ ਹੁਣੇ ਤੋਂ
ਉਹ ਬਹੁਤ ਜਣੀ ਆ, ਮੀਂਹ ਆ ਗਿਆ, ਕਣੀਆਂ ਆ ਗਈਆਂ।
ਯਾਰ
ਉਹ ਬਾਲੀ ਆ ਓਏ ਅੱਗ ਨਾ, ਪਤਾ ਕੀ ਹੋਇਆ, ਸੜਕ ਟੱਪ ਗਈ। ਚਾਰ ਪੰਜ ਪਿੰਡਾਂ ਦਾ ਘੇਰਾ ਬਣਿਆ, ਜਿਵੇਂ ਉਹ ਸੀਲੋ ਆਣੀ, ਮੈਨੂੰ ਲੱਗਦਾ ਇਧਰੋਂ ਹੀ ਗਈ ਹੋਣੀ ਅੱਗ ਉਹ ਜਿਹੜੀ
ਉਹਨੇ ਗਾਹਾਂ ਲਿਆ ਯਾਰ ਗੱਡੀ ਦੀ ਭੈਣ ਦੀ।
ਉਧਰ ਨੂੰ ਗਈ ਆ ਨਾ, ਜਿਹੜੀ ਉਧਰ ਨੂੰ ਅੱਗ ਫੈਲੀ ਆ, ਉਹ ਇਧਰੋਂ ਹੀ ਗਈ ਹੋਣੀ ਆ ਮੈਨੂੰ ਲੱਗਦਾ।
ਉਹ ਇੱਥੇ ਹੀ ਗਈ ਆ ਸਾਰੀ ਅੱਗ।
ਹਾਂ, ਉਹ ਖੜਾ ਬਾ ਟਰੈਕਟਰ, ਠੀਕ ਆ, ਕੋਈ ਗੱਲ ਨਹੀਂ, ਵੱਜ ਜਾਣੀ ਆ, ਵੱਜ ਜਾਣੀ ਆ। ਆ ਖੜਾ ਟਰੈਕਟਰ ਇੱਥੇ ਤਾਂ ਸਹੀ ਗਿਆ, ਸਹੀ ਆ। ਇਹ ਤਾਂ ਲਿਪਣ ਵਾਲਾ ਹੀ ਆ ਇਹ। ਇਹ ਤਾਂ ਉਹੀ ਕੱਚਾ ਕੀਤਾ ਵਿਆ ਮਾੜੀ ਜੀ ਇਹਦਾ ਮੈਂਟੀ,
ਥੱਲੇ ਥੁੱਲੇ ਆ।
ਚਿੱਟਾ ਚਿੱਟਾ ਲਾ
ਇਹਦਾ ਮੈਂਟੀ ਅੱਗ ਪਾ ਜਾਣੀ।
ਉਹ ਉੱਥੇ ਪਰੇ ਆ ਕੱਲੀ।
ਹਾਂ ਬਾ ਠੀਕ ਆ, ਓਕੇ ਆ ਫੇਰ।
ਆਹ ਤਾਂ ਹੀ ਦੀਪੂ ਲਾਈ ਫੋਨ ਹੀ। ਨਹੀਂ, ਮੈਂ ਹੀ ਲਾਈ ਦੀਪੂ ਨੂੰ ਫੋਨ। ਮੈਂ ਕਿਹਾ ਹੈਗਾ ਕੋਈ ਪਤਾ ਲੱਗਿਆ ਮੈਂ ਕੁੱਪ ਨੂੰ ਲੱਗ ਗਈ ਕਿਤੇ।
ਅਸੀਂ ਤਾਂ ਗਏ ਹੋਏ ਸੀ ਤਾਂ ਇਹ ਰਾਏਕੋਟ ਗਏ ਸੀ, ਤੋਂ ਆਏ ਆ।
ਉਹ ਰਾਹ 'ਚ ਵੀ ਬਹੁਤ ਅੱਗ ਲੱਗੀ ਵੀ ਆ ਸੀਲੋ ਆਣੀ ਕਰਨੀ।
ਉਧਰ ਸਾਰੀ ਸੀਲ ਵਾਲੀ ਰਾਹ ਤੇ ਸਾਰੇ ਤੇ।
ਫੇਰ ਅਸੀਂ ਜਦੋਂ ਪਿੰਡ ਦੇਖਿਆ ਆ ਗਿਆ ਜੀ, ਪਿੰਡ ਵੀ ਅੱਗ ਫੜੀ ਫਿਰਦੇ ਆ ਬਈ। ਆਹ ਦੇ।
ਮੈਂ ਤਾਂ ਦੀਪੂ ਨੂੰ ਫੋਨ ਲਾਈ, ਉਹ ਫੋਨ ਨਹੀਂ ਆਇਆ ਯਾਰ, ਜਿਵੇਂ ਕੁੱਪ ਨੂੰ ਲੱਗ ਗਈ।
ਹਾਂ, ਨਹੀਂ ਨਹੀਂ, ਸਹੀ ਆ, ਸਹੀ ਆ, ਟਰੈਕਟਰ ਦਾ ਚਾਹੀਦਾ।
ਨਹੀਂ, ਵਧੀਆ।
ਉਹ ਲਾਈ ਆ ਯਾਰ, ਬਸ ਉਹੀ ਲਾਈ ਆ।
ਮਿੰਟੋ ਮਿੰਟ ਹੀ ਦੇਖ ਲੈ ਕਿੰਨਾ ਖੱਲਰ ਪੈ ਗਿਆ। ਨਹੀਂ ਆ, ਆਹੋ, ਬਚਤ ਤਾਂ ਹੋ ਗਈ। ਅੱਗ ਉਧਰ ਨੂੰ ਲੰਘ ਗਈ ਹੁਣ ਚਰਾਂ ਫੇਰ ਹੀ ਕਰਨੀ ਨੂੰ ਬਈ। ਆਹ ਦੇ, ਇੱਧਰ ਨੂੰ ਗਈ ਅੱਗ ਬੰਬ ਕੇ ਘਰਾਂ ਕੰਨੀ ਨੂੰ। ਓਏ ਗੁਰਮਣਾ, ਬੰਬ ਨੂੰ ਫੋਨ ਲਾਗਾ। ਉਹ ਮੈਨੂੰ ਲੱਗਦਾ ਟਰੈਕਟਰ ਲੈ ਕੇ ਲੱਗੇ ਵੇ ਆ ਉਧਰ, ਉਹ ਬਾਈ ਜਾਂਦੇ ਆ ਮੂਹਰੇ ਮੂਹਰੇ।
ਆਬੂ ਦਿੱਤਾ ਥਾਂ ਤੁਸੀਂ?
ਓਏ ਆ ਉਹ ਮੰਮਾ ਅੱਗ ਲੱਗੀ ਵਾਲੀ ਆ।
ਹਾਂ, ਉਹ ਤਾਂ ਇਹ ਫੋਨ ਲਾਇਆ ਯਾਰ।
ਹਾਂ,
ਘਰਾਂ ਘਰਾਂ ਦੇ ਕੋਲੇ ਗੇੜੇ ਦੇ ਲੈਣੇ ਸੀ ਟਰੈਕਟਰ ਦੇ ਨਾਲ।
ਠੀਕ ਆ।
ਕਣੀਆਂ ਨੇ ਵੀ ਆ ਮੀਂਹ ਆ ਗਿਆ, ਰੱਬ ਹੋ ਗਿਆ ਮਿਹਰਬਾਨ।
ਕਣੀਆਂ ਆ ਗਈਆਂ, ਕਣੀਆਂ ਆ ਗਈਆਂ, ਕਣੀਆਂ ਆ ਗਈਆਂ।
ਹਾਂ, ਕਣੀਆਂ ਨਹੀਂ ਹਟਾਉਣੀਆਂ।
ਆ ਗਿਆ, ਆ ਗਿਆ ਰੱਬ।
ਹੈਲੋ।
ਕੀ ਅੱਗ ਇੱਧਰ ਨੂੰ ਹੋ ਗਈ ਨਾ ਹਵਾ ਹੁਣ। ਹਵਾ ਰੁੱਖ, ਉਹ ਵਾਹਿਗੁਰੂ, ਰੁੱਖ ਬੱਲੀ ਜਾਂਦੀ ਆ। ਆਹ ਚੰਗੀ ਫਿਲਮ ਦੇਖੀ ਆਪਾਂ ਤਾਂ ਅੱਜ। ਗਿੱਟਿਆਂ ਨੂੰ ਸੇਕ ਪਈ ਜਾਂਦਾ, ਗੱਡੀ ਨੂੰ ਤਾਂ ਊਂ ਅੱਗ ਫੜ ਜਣੀਆਂ ਨੇ ਮਿੰਟ ਹੀ। ਘਰਾਂ ਦਾ ਹੀ ਵੱਧ ਖਤਰਾ ਹੁੰਦਾ।
ਘਰਾਂ ਦਾ ਹੀ ਵੱਧ ਖਤਰਾ ਸੀਗਾ ਇੱਥੇ।
ਨਹੀਂ ਨਹੀਂ, ਸਹੀ ਆ। ਇੱਕ ਰੱਬ ਹੁਣ ਮੀਂਹ ਆ ਗਿਆ ਨਾ, ਇਹਦੇ ਨਾਲ ਬਹੁਤ ਫਰਕ ਪੈ।
ਮੀਂਹ ਨੇ ਪਾ ਦੂ, ਠੱਲ ਪੈ ਜੂਗੀ ਇਹਦੇ ਨਾਲ ਫਰਕ
ਹਾਂ
ਉਹ ਇਹਦਾ ਪੈ ਜਾਣਾ ਠੱਲ।
ਚਲੋ ਬਚਾਅ ਹੋ ਗਿਆ ਫੇਰ ਵੀ, ਸਹੀ ਗੱਲ ਆ, ਸਾਰਿਆਂ ਦਾ ਬਚਾਅ ਹੋ ਗਿਆ।
ਬਾਬਾ ਸੁੱਖ ਰੱਖੇ।
ਜਿਹੜਾ ਚਲੋ ਮੱਚਣਾ ਸੀ ਉਹ ਤਾਂ ਮੱਚ ਗਿਆ, ਹੁਣ ਤਾਂ ਰੋਕ ਹੀ ਨਹੀਂ ਸਕਦਾ ਕੋਈ।
ਹਾਂ, ਉਹ ਘਰਾਂ ਦਾ ਬਚਾਅ ਹੋ ਗਿਆ।
ਪਿੰਡਾਂ ਦਾ ਘਰਾਂ ਦਾ ਬਚਾਅ ਹੋ ਗਿਆ ਵੀ ਘਰਾਂ 'ਚ ਨਹੀਂ ਅੱਗ ਵੜੀ।
ਆ ਜਿਹੜੇ ਇੱਧਰਲੇ ਪਾਸੇ ਘਰ ਆ ਨਾ ਸਾਰੇ ਇੱਥੇ,
ਸਹੀ ਗੱਲ ਆ। ਉਹ ਦੇਖ ਲੈ ਬੁੜੀਆਂ ਹਜੇ ਵੀ ਆਹ ਤੇ ਖੜੀਆਂ ਵਿਚਾਰੀਆਂ ਬਾਹਰ ਹੀ, ਇਹਨੂੰ ਡਰ ਹੁੰਦਾ ਖੜਦੀਆਂ ਹੀ ਆ। ਬੁੱਝ ਗਈ ਉਸੀ ਲਾਉਣ ਵਾਲੀ ਬੰਦਾ ਤਾਂ ਔਖੀ ਸੀ ਉਹ ਹਨਾ, ਉਹਦੇ ਤਾਂ ਊਮ ਨਹੀਂ ਹੈ ਨਹੀਂ ਸੀ ਕੋਲੇ ਯਾਰ ਕੋਈ।
ਉਹ ਤਾਂ ਔਖਾ ਸੀ ਉਹਦਾ ਕੰਮ ਤਾਂ, ਉਹਦਾ ਬਾਹਲੀ ਉਹ ਸੀਗੀ। ਉਹ ਤਾਂ ਗੱਡੀ ਵੀ ਆਪਣੇ ਪਿੰਡ ਦਾ ਫੇਰ ਟਰੈਕਟਰ ਲਈ ਫਿਰਦਾ, ਉਹਦਾ ਟਰੈਕਟਰ ਟਰੂਟਰ
ਉਹ ਕੱਪ ਨੂੰ ਲੱਗੀ ਵੀ ਇਹ।
ਹਾਂ ਸਹੀ ਗੱਲ ਆ।
ਵਾਲਾ ਵੀ ਕੋਈ ਹੈ ਨਹੀਂ ਸੀਗਾ ਨੇੜੇ ਦੀਂਦਾ। ਇੱਕ ਅੱਧਾ ਹੀ ਇੱਕ ਗਿਆ ਆਪਣੇ ਮੂਹਰੇ,
ਇੱਕ ਗਿਆ ਉਹ ਤਾਂ ਹੁਣ ਗਿਆ ਇਹਨੂੰ।
ਹਾਂ ਇੱਕ ਟਰੈਕਟਰ ਕਿੱਥੇ ਰੋਕ ਦੂ ਯਾਰ ਉਨੀ ਅੱਗ ਨੂੰ।
ਇੰਨੀ ਅੱਗ।
ਨਾਲੇ ਕੁੱਪ ਨੂੰ ਲੱਗੀ ਸੀ ਉੱਤੇ।
ਹਾਂ ਉਹ ਫਾਇਰ ਬ੍ਰਿਗੇਡ ਦਾ ਬਸ ਸੈਲਰ ਦਾ ਬਚਾਅ ਕਰਨ ਵਾਲੀ ਖੜੀ ਆ ਉੱਥੇ, ਉਹਦਾ ਵਿੱਚ ਬੁੱਚ ਤਾਂ ਬਾੜੀ ਨਹੀਂ ਉਹਨਾਂ ਨੇ।
ਉਹਨਾਂ ਨੇ ਤਾਂ ਉੱਥੇ ਤਾਂ ਵਾੜੀ ਨਹੀਂ।
ਹਾਂ, ਨਹੀਂ ਨਹੀਂ, ਵਿੱਚ ਤਾਂ ਉਹਨਾਂ ਨੇ ਕੀ ਵੜ, ਉਹ ਇੰਨਾ ਤਾਂ ਉਹਨਾਂ ਕੋਲੇ ਪਾਣੀ ਵੀ ਹੈ ਨਹੀਂਗਾ, ਕਿੰਨਾ ਕੁ ਪਾਣੀ ਪਾਉਣਗੇ ਯਾਰ ਉਹ।
ਹਾਂ ਵਿੱਚ ਤਾਂ ਸਹੀ
ਉਸ ਤੋਂ ਬਾਅਦ 2
ਆਹ ਤਾਂ ਰੱਬ ਨੇ ਮਿਹਰ ਕਰਤੀ।
ਆ ਏ ਬਸ ਆ ਮੀਂਹ ਆ ਗਿਆ, ਠੀਕ ਹੋ ਜਾਣਾ ਹੁਣ।
ਲੀਟਰ 3 ਲੀਟਰ ਪਾਣੀ।
ਪਤਾ ਨਹੀਂ ਕਹਿੰਦੇ ਉਹਦੇ ਰੰਗਾਂ ਨੂੰ ਉਹ ਹੀ ਹੋ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ 'ਚ ਰਾਜੀ।
ਹਾਂ, ਕਿਹੜੇ ਰੰਗਾਂ ਵਿੱਚ ਰਾਜੀ ਆ ਦੇਖ।
ਇਹ ਲਾ 10 ਮਿੰਟ ਪਹਿਲਾਂ ਅੱਗ ਆ ਗਈ ਸੀ, ਹੁਣ ਮੀਂਹ ਆ ਗਿਆ। ਉਹਨੂੰ ਸਭ ਦੀ ਫਿਕਰ ਆ।
ਚਲੋ ਠੀਕ ਆ ਜੀ।
ਓਕੇ ਸਰ, ਫਿਲਮ ਅੱਜ ਦੀ ਚੇਤੇ ਰਹੂਗੀ।
ਇਹ ਫਿਲਮ ਅੱਜ ਦੀ ਚੇਤੇ ਰਹੂਗੀ।
ਫਿਲਮ ਵੀ ਬਹੁਤ ਸੋਹਣੀ ਆ ਯਾਰ, ਬਹੁਤ ਸੋਹਣੀ ਫਿਲਮ ਆ ਬਈ, ਦੇਖਣ ਵਾਲੀ ਆ।
ਸੋਹਣੀ ਆ, ਬਹੁਤ ਸੋਹਣੀ ਆ, ਦੇਖਣ ਵਾਲੀ ਆ।
ਨਾਨਕ ਨਾਮ ਜਹਾਜ਼ ਤੇ ਬਹੁਤ ਸੋਹਣੀ ਫਿਲਮ ਆ।
ਬੰਦੇ ਨੇ
ਚੱਲ ਗਈ ਕਰਾਂ ਆਪਾਂ ਹੁਣ।
ਤਰਸੇਮ ਜੱਸੜ ਬਾਈ ਨੂੰ ਤੇ ਉਹਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਇਹਨੂੰ ਬਹੁਤ ਬਹੁਤ ਵਧਾਈਆਂ ਮੁਬਾਰਕਾਂ,
ਬਹੁਤ ਸੋਹਣੀ ਫਿਲਮ ਆ ਬਾਈ ਤੁਹਾਡੀ,
ਬਹੁਤ ਮਿਹਨਤ ਕੀਤੀ ਆ ਬਾਈ
ਇਤਿਹਾਸ
ਬਹੁਤ ਮਿਹਨਤ ਕੀਤੀ
ਨੇ।
ਤੋਂ ਜਾਣੂ ਕਰਾਇਆ ਬੰਦਿਆਂ ਨੂੰ, ਕਈਆਂ ਨੂੰ ਤਾਂ ਇਹਦੇ ਬਾਰੇ ਨਹੀਂ ਪਤਾ ਹੋਣਾ।
ਆ। ਸਹੀ ਗੱਲ ਆ ਵੀ ਅੱਜ ਤੋਂ 100, ਹਾਂ ਆਪਾਂ ਨੂੰ ਆਪ ਨਹੀਂ ਇੰਨਾ ਪਤਾ ਸੀਗਾ।
ਹਾਂ, ਨਹੀਂ, ਕਈਆਂ ਜਿਹੜੇ ਹੁਣ ਪੜ੍ਹਿਆ ਕਿਸੇ ਨੇ ਤਾਂ ਪੜ੍ਹਿਆ, ਜਿਹੜੇ ਨਹੀਂ ਹੁਣ ਦੇ ਮੈਨੂੰ ਲੱਗਦਾ ਸਿਲੇਬਸ, ਹਾਂ, ਹੁਣ ਦੇ ਸਿਲੇਬਸਾਂ 'ਚ ਵੀ ਸ਼ਾਇਦ ਇਹ ਨਾ ਹੋਵੇ।
ਦੇਖ ਲਾ 100 ਸਾਲ ਪਹਿਲਾਂ। ਹਾਂ ਨਹੀਂ ਪੜ੍ਹ ਕੇ ਵੀ ਆਪਾਂ ਭੁੱਲ ਗਏ ਵੀ ਕੀ ਹੋਇਆ ਸੀ।
ਕਾਮਾ ਗਾਟਾ ਮਾਰੂ,
ਹਾਂ ਹੁਣ ਤਾਂ ਯਾਰ ਸਕੂਲਾਂ 'ਚ ਪੰਜਾਬੀ ਨਹੀਂ, ਪੰਜਾਬੀ ਬੋਲਣ ਦੇ ਫੈਨ ਲਾ ਦਿੰਦੇ ਆ।
ਹਾਂ,
ਕਾਹਦੇ ਪੰਜਾਬੀ ਆ ਆਪਾਂ ਦੱਸੋ।
ਹੁਣ ਤਾਂ ਸ਼ਾਇਦ ਹੀ ਹੋਵੇ
ਹਿੰਦੀ ਲਾਗੂ ਕਰਤੀ, ਅੰਗਰੇਜ਼ੀ ਲਾਗੂ
ਹੈ ਹੀ ਨਹੀਂ ਸਕੂਲਾਂ 'ਚ ਪੰਜਾਬੀ ਤਾਂ
ਹਾਂ
ਕਰਤੀ।
ਹੁਣ।
ਪੰਜਾਬੀ ਹੈ ਨਹੀਂ ਸਕੂਲਾਂ, ਸਹੀ ਗੱਲ ਆ।
ਸਿਲੇਬਸ ਦੇ ਵਿੱਚ ਇਹ ਦਿਖਾਇਆ
ਜਿਹੜੇ ਪੰਜਾਬੀ ਸਕੂਲ ਗਵਰਨਮੈਂਟ ਵਾਲੇ ਹੈਗੇ ਉਹ ਚ ਟੀਚਰ
ਪਹਿਲਾਂ ਹੁਣ
ਉਹ 'ਚ ਟੀਚਰ ਹੈ ਨਹੀਂ, ਸਹੀ ਗੱਲ ਆ।
ਹੈ ਨਹੀਂ ਬਈ।
ਪ੍ਰਾਇਮਰੀ ਸਕੂਲ 'ਚ ਸੀ, ਉਹ 'ਚ ਊੜਾ ਆੜਾ ਪਹਿਲਾਂ ਪੜਾਉਂਦੇ ਸੀ, ਹੁਣ ਤਾਂ ਹੈ ਹੀ ਨਹੀਂ।
ਹਾਂ ਹੁਣ ਤਾਂ ਊੜਾ ਆੜਾ ਪੰਜਵੀਂ ਵਾਲਿਆਂ ਨੂੰ ਨਹੀਂ ਆਉਂਦਾ, ਪਹਿਲੀ ਵਾਲਿਆਂ ਨੂੰ ਆਉਣਾ ਹੀ ਕੀ ਹੈ।
ਹਾਂ।
ਇਹ ਬਹੁਤ ਵਧੀਆ ਫਿਲਮ ਸੀਗੀ ਉਹ 'ਚ ਆਪਾਂ ਤੋਂ ਮੰਨ ਕੇ ਜਦੋਂ ਦੇਖ ਲਾ ਵੀ 100 ਸਾਲ ਪਹਿਲਾਂ ਜਦੋਂ ਆਪਾਂ ਗਏ ਸੀ ਉਧਰ ਕੀ ਹੋਇਆ ਸੀ, ਕਿਵੇਂ ਵਿਹਾਰ ਕਰਦੇ ਸੀ।
ਕਿੱਦਾਂ ਆਪਣੇ
ਆਹੀ ਤਾਂ ਹੈ।
ਹੈਂ ਉਹ ਕਈ ਦੇਸ਼ਾਂ 'ਚ ਹਜੇ ਵੀ ਐਂ ਕਰਦੇ ਆ
ਕਿੱਦਾਂ ਆਪਣੇ ਵੱਡਿਆਂ
ਮਤਲਬ ਇਹ ਆ, ਉਹ ਕਹਿੰਦੇ ਵੀ ਆਪਾਂ ਆਜ਼ਾਦ ਹੋ ਗਏ ਪਰ ਗੁਲਾਮੀ ਹਜੇ ਵੀ ਨਹੀਂ ਗਈ।
ਪੱਗ ਵਾਲਿਆਂ ਨਾਲ ਨਾ। ਗੁਲਾਮੀ ਆ। ਆਜ਼ਾਦ ਕੀ ਆਜ਼ਾਦ ਤਾਂ ਕਹਿੰਦੇ ਆਪਣਾ ਭਾਰਤ ਵੀ ਕਹਿੰਦੇ 100 ਸਾਲ ਲਈ ਲੀਜ ਤੇ ਆ।
ਹਾਂ,
ਸਹੀ ਗੱਲ ਆ, ਕੋਈ ਨਹੀਂ ਪਤਾ 2047 ਚ ਕੀ ਹੋ ਜੇ।
ਇਹ ਤਾਂ ਹੈ।
ਚਲੋ ਚਲੋ ਬਈ, ਮਿਲਦੇ ਆ ਫਿਰ ਅਗਲੇ ਬਲੌਗ 'ਚ। ਲਵ you ਸਾਰਿਆਂ ਨੂੰ। ਰਾਤ ਆ ਤੂਫਾਨ ਦਾ ਕੰਮ ਕੀਤਾ ਸਾਰਾ ਹਨਾ। ਰਾਤ ਅੱਗ ਲੱਗੀ ਵੀ ਸੀ ਆਪਣੇ, ਅੱਗ ਲੱਗ ਗਈ ਸੀ ਰਾਤ।
ਬਹੁਤ ਅੱਗ ਲੱਗੀ ਰਹੀ ਹੈ ਸਾਰੇ ਆਪਣੇ ਦੇ ਪਿੰਡ 'ਚ।
ਪਿੰਡ ਚ?
ਹੋਰ ਉਧਰ ਮਗਰ ਕਣਕ ਨੂੰ ਅਸੀਂ ਜਦੋਂ ਆਏ ਆ ਰਾਤ।
ਆਹ ਇੱਧਰ ਲਾਲ ਲਾਲ ਹੋਇਆ ਸੀ ਇੱਕਦਮ।
ਹਾਂ, ਇੱਧਰ ਲੱਖੇ ਵਾਲੇ ਰਾਹ ਕੰਨੀ ਸੀ, ਮਾਣੂਕੇ ਵਾਲੇ ਰਾਹ ਕੰਨੀ, ਉਧਰ ਸੀਲੋ ਆਣੀ ਬੱਸੀਆਂ, ਸਾਰੇ ਪਾਸੇ ਅੱਗ ਲੱਗੀ ਵੀ ਸੀ।
ਲਾਈ ਵੀ ਹੋਊ ਕਿਸੇ ਨੇ।
ਨਹੀਂ ਨਹੀਂ ਨਹੀਂ,
ਲਾ ਕੇ ਅਗਲਾ ਗਾਂਹ ਦੀ ਗਾਂਹ ਚੜ ਜਾਂਦੀ ਹੁੰਦੀ ਆ ਇਹ।
ਉਹ ਚੜ ਤਾਂ ਜਾਂਦੀ ਆ, ਲਾਈ ਤਾਂ ਪਹਿਲਾਂ ਸੀ, ਉਹ ਬਾਅਦ ਚੋਂ ਹਨੇਰੀ ਆ ਗਈ।
ਮੇਰੀ ਕਿ ਨਹੀਂ ਆ, ਮੈਂ ਇਹਨੂੰ ਕਹੀ ਜਾਂਦੀ ਲਾ ਲਾ ਲੈ, ਇੱਧਰ ਅੱਗ ਲੱਗ ਗਈ, ਅੱਗ ਲੱਗ ਗਈ।
ਹੂੰ ਹਾਂ, ਅੱਗ ਲੱਗੀ ਵੀ ਸੀ ਆਹ ਬਾਹਲਾ ਸੀ ਰਾਤ ਤਾਂ, ਚਾਰੇ ਪਾਸੇ ਅੱਗ ਪਈ ਵੀ ਸੀ।
ਨੇਰੀ ਤੋਂ ਬਾਅਦ ਉਹ।